ਇਹ ਆਪਣਾ ਗੋਪੀ ਚਾਹ ਹੈ ਆਰੀਆ ਸਮਾਜ ਚੌਂਕ ਦੇ ਵਿੱਚ, ਜਿੱਥੇ ਕਿ ਹਰ ਵਕਤ 100-200 ਆਦਮੀ ਲੰਘਦਾ ਟੱਪਦਾ ਹੈ ਤੇ ਹਰ ਵਕਤ ਉੱਥੇ ਕੋਈ ਵੀ ਤਿਉਹਾਰ ਹੁੰਦਾ ਹੈ ਤੇ ਉੱਥੇ ਲੋਕ 100-200 ਆਦਮੀ ਹਰ ਵਕਤ ਖੜਾ ਰਹਿੰਦਾ ਹੈ। ਇਹ ਪੁਰਾਣੀਆਂ ਇਮਾਰਤਾਂ ਨੂੰ ਢਵਾਉਣਾ ਚਾਹੀਦਾ ਹੈ ਤਾਂ ਕਿ ਜਿਹੜਾ ਹਾਦਸਾ ਮੇਰੇ ਨਾਲ ਹੋਇਆ ਹੈ, ਇਹ ਕਿਸੇ ਹੋਰ ਨਾਲ ਨਾ ਹੋਵੇ। ਇਹ ਹਾਦਸਾ ਬਹੁਤ ਤਗੜਾ ਹੋਇਆ ਹੈ। ਇਹ ਬੰਦਿਆਂ ਦੀਆਂ ਜਾਨਾਂ ਪੁਰਾਣੀਆਂ ਇਮਾਰਤਾਂ ਲੈਂਦੀਆਂ ਹਨ ਤੇ ਉਸੇ ਚਾਣਚੱਕ ਜਦੋਂ ਹੋਇਆ ਤਾਂ ਮੈਨੂੰ ਐਂ ਨਹੀਂ ਪਤਾ ਲੱਗਿਆ ਕਿ ਮੈਂ ਕਿੱਥੇ ਖੜਾ ਤੇ ਚਾਣਚੱਕ ਇਹ ਬਿਲਡਿੰਗਾਂ ਜਿਹੜੀਆਂ ਉੱਚੀਆਂ ਹੈ, ਕੋਈ ਦੁਕਾਨਾਂ ਦੇ ਜੇ ਰੌਲੇ ਹੈ ਤਾਂ ਉਹਦੇ ਆਪਦੇ ਮੁਕਾਏ ਜਾਣ ਜਾਂ ਨਾ ਮੁਕਾਏ ਜਾਣ, ਪਰ ਜਿਹੜੀਆਂ ਉਤਲੀਆਂ ਹੈਗੀਆਂ ਕੰਧਾਂ, ਉਹ ਜੇ ਡਿੱਗਣ ਦੇ ਕਾਰਨ ਲੋਕਾਂ ਨਾਲ ਹਾਦਸੇ ਹੁੰਦੇ ਹਨ। ਪਰ ਜਿਹੜਾ ਇਹ ਆਰੀਆ ਸਮਾਜ ਚੌਂਕ ਹੈ, ਇੱਥੇ ਤਾਂ ਹਰੇਕ ਤਿਉਹਾਰ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ ਹੈ ਕਿ ਲੋਕਾਂ ਨੂੰ ਲੰਘਣ ਨੂੰ ਵੀ ਜਗ੍ਹਾ ਨਹੀਂ ਮਿਲਦੀ।
ਸਰ, ਜੇਕਰ ਪੁਰਾਣੀਆਂ ਬਿਲਡਿੰਗਾਂ ਹੈਗੀਆਂ, ਇਹਨੂੰ ਢਾਣੀਆਂ ਚਾਹੀਦੀਆਂ?
ਹਾਂ, ਗਵਰਨਮੈਂਟ ਨੂੰ ਇਹਦਾ ਕੋਈ ਕੱਢਣਾ ਚਾਹੀਦਾ ਹੱਲ ਕਿ ਕਿੰਨੀਆਂ ਵੀ ਇਹ ਪੁਰਾਣੀਆਂ ਇਮਾਰਤਾਂ ਸ਼ਹਿਰ ਦੇ ਅੰਦਰ ਹੈਗੀਆਂ, ਕਿਸੇ ਨਾਲ ਵੀ ਹਾਦਸਾ ਹੋ ਸਕਦਾ ਹੈ। ਇਹ ਨਹੀਂ ਕਹਿੰਦਾ ਮੇਰੇ ਨਾਲ ਹੀ ਹੋਇਆ ਹੈ, ਇਹ ਕਿਸੇ ਨਾਲ ਵੀ ਹੋ ਸਕਦਾ ਹੈ। ਇਹ ਉਤਲੇ ਬਾਦਰੇ ਬੁਦਰੇ ਸਾਰੇ ਢਵਾਏ ਜਾਣ ਜਾਂ ਉਹਨਾਂ ਨੂੰ ਮੋਹਲਤ ਦਿੱਤੀ ਜਾਵੇ ਕਿ ਇਹ ਪਾਸ ਕੀਤੇ ਜਾਣ ਕਿ ਇਹਨਾਂ ਨੂੰ ਢਵਾ ਕੇ ਨਵੀਆਂ ਬਣਾਓ।
ਕੱਲ ਵੀਰ ਜੀ, ਮੈਂ ਮੌਕੇ ਤੇ ਇਸ ਹਾਦਸੇ ਦੇ ਉੱਤੇ ਮੌਜੂਦ ਸੀਗਾ। ਮੈਂ ਗੋਪੀ ਜਿਹੜੀ ਚਾਹ ਵਾਲੇ ਦੇ ਬਾਹਰ ਮੂਹਰੇ ਇਹ ਡਿੱਗਿਆ ਹੈ ਬਾਦਰਾ, ਮੈਂ ਉੱਥੇ ਦੁਕਾਨ ਦੇ ਅੰਦਰ ਬੈਠਾ ਸੀ। ਜਦੋਂ ਇਹ ਬਹੁਤ ਮਤਲਬ ਕਿ ਇੱਕ ਮਨ ਨੂੰ ਝਟਕਾ ਲੱਗਣ ਵਾਲੀ ਗੱਲ ਹੈ, ਜਦੋਂ ਇੱਕੋ ਦਮ ਬਿਲਡਿੰਗ ਥੱਲੇ ਡਿੱਗੀ ਤਾਂ ਸਾਡਾ ਮਨ ਇੱਕੋ ਦਮ ਦਹਿਲ ਗਿਆ। ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਾਰਪੋਰੇਸ਼ਨ ਨੂੰ, ਸਾਡੇ ਮੇਅਰ ਸਾਹਿਬ ਨੂੰ, ਕਿ ਜਿਹੜੀਆਂ ਇਹ ਪੁਰਾਣੀਆਂ ਬਿਲਡਿੰਗਾਂ ਹੈਗੀਆਂ, ਇਹ ਪੁਰਾਣੀਆਂ ਬਿਲਡਿੰਗਾਂ ਇਹ ਕਿਰਾਏਦਾਰ ਤੇ ਮਾਲਕ ਮਕਾਨਾਂ ਦੇ ਰੋਲੇ ਚੱਲੀ ਜਾਂਦੇ ਆ, ਪਰ ਇਹਦੇ 'ਚ ਪਬਲਿਕ ਸਰਵਾਈਵ ਕਿਉਂ ਕਰ ਰਹੀ ਹੈ? ਇਹ ਉੱਪਰਲਾ ਪੋਰਸ਼ਨ ਇਹਨਾਂ ਦੇ ਢਾਣੇ ਚਾਹੀਦੇ ਆ। ਮਕਾਨ ਮਾਲਕ ਤੇ ਕਿਰਾਏਦਾਰਾਂ ਦੇ ਪਰਸਨਲ ਝਗੜੇ ਆ। ਜਦੋਂ ਮੈਨੂੰ ਪਤਾ ਲੱਗਿਆ ਕਿ ਡਿਪਟੀ ਰਾਮ ਜੀ ਸਾਡੇ ਪੂਜਾ ਗਾਰਮੈਂਟਸ ਵਾਲੇ ਬਾਹਰ ਉਹਨਾਂ ਦੇ ਸਿਰ ਦੇ ਉੱਤੇ ਇੱਟ ਵੱਜੀ, ਤਾਂ ਮੇਰਾ ਮਨ ਬਿਲਕੁਲ ਹਿੱਲ ਗਿਆ ਤੇ ਮੈਥੋਂ ਇਹ ਦੇਖਿਆ ਨਹੀਂ ਗਿਆ। ਮੈਂ ਇਹਨਾਂ ਨੂੰ ਨਾਲ ਸਕੂਟਰ ਤੇ ਬਿਠਾ ਕੇ ਡਾਕਟਰ ਸਾਹਿਬ ਦੇ ਲੈ ਕੇ ਗਿਆ। ਜਿਹੜਾ ਆਰੀਆ ਸਮਾਜ ਚੌਂਕ ਹੈ, ਉਹ ਸਾਰੇ ਸ਼ਹਿਰ ਦਾ ਇੱਕ ਹੱਬ ਹੈ, ਦਿਲ ਦੀ ਧੜਕਣ ਹੈ। ਉੱਥੇ 5-400 ਬੰਦਾ ਹਰ ਟਾਈਮ ਮੌਜੂਦ ਰਹਿੰਦਾ ਹੈ। ਇਹ ਕਿਤੇ ਹਾਦਸਾ ਵੱਡਾ ਨਾ ਕਿਤੇ ਹੋਰ ਮੇਰੇ ਭਰਾ ਨਾਲ ਵਾਪਰੇ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਉੱਪਰਲੇ ਪੋਰਸ਼ਨਾਂ ਦੇ ਬਾਦਰੇ ਢੁਆਏ ਜਾਣ ਤੇ ਉੱਪਰਲੀਆਂ ਬਿਲਡਿੰਗਾਂ ਢੁਆਈ ਜਾਣ।
ਇਹ ਜੀ, ਇਹ ਬਿਲਡਿੰਗ ਬਹੁਤ ਪੁਰਾਣੀ ਹੈ ਜੀ ਤੇ ਤੁਸੀਂ ਦੇਖ ਹੀ ਰਹੇ ਹੋ ਵੀ ਕਦੋਂ ਵੀ ਕੁਝ ਵੀ ਗਿਰ ਸਕਦਾ ਹੈ ਜੀ। ਇਹਦੇ ਸੰਬੰਧ ਦੇ ਵਿੱਚ ਬਹੁਤ ਵਾਰੀ ਮਹਿਕਮਿਆਂ ਨੂੰ ਵੀ ਕਿਹਾ ਵੀ ਇਹਦਾ ਕੋਈ ਹੱਲ ਕਰੋ। ਦੇਖੋ, ਆਰੀਆ ਸਮਾਜ ਚੌਂਕ ਬਹੁਤ ਵੱਡਾ ਤੇ ਮੇਨ ਚੌਂਕ ਹੈ। ਇੱਥੇ ਨਾਲ ਕਿਲਾ ਮੁਬਾਰਕ ਗੁਰਦੁਆਰਾ ਸਾਹਿਬ ਵੀ ਹੈ, ਸਿੰਘ ਸਭਾ ਗੁਰਦੁਆਰਾ ਸਾਹਿਬ ਵੀ ਹੈ। ਬੜੀ ਸੰਗਤ ਇੱਥੇ ਲੰਘਦੀ ਹੈ ਤੇ ਕਦੋਂ ਵੀ ਕੋਈ ਘਟਨਾ ਘਟ ਸਕਦੀ ਹੈ। ਕੱਲ ਵੀ ਇੱਕ ਸੀਨੀਅਰ ਸਿਟੀਜ਼ਨ ਬਜ਼ੁਰਗ ਕੱਲ ਇੱਥੇ ਖੜੇ ਸੀਗੇ, ਅਚਾਨਕ ਇਹ ਗਿਰ ਗਿਆ, ਉਹਨਾਂ ਦੇ ਕਾਫੀ ਸੱਟ ਵੱਜੀ। ਉਹ ਕੱਲ ਹਸਪਤਾਲ 'ਚ ਵੀ ਦਾਖਲ ਰਹੇ। ਚਲੋ, ਉਹਨਾਂ ਨੂੰ ਰੱਬ ਦੀ ਮਿਹਰਬਾਨੀ ਹੈ ਕਿ ਉਹ ਤੰਦਰੁਸਤ ਹੈ, ਠੀਕ ਹੈ, ਆਪਦੇ ਘਰ ਆ ਗਏ। ਪਰ ਹੁਣ ਵੀ ਦੇਖ ਰਹੇ ਆ, ਮੌਕਾ ਦੇਖ ਰਹੇ ਆ ਕਿ ਉੱਥੇ ਹਾਲੇ ਵੀ ਹਾਲਾਤ ਇਹ ਆ ਵੀ ਘੰਟੇ ਨੂੰ, 2 ਘੰਟੇ ਨੂੰ, ਇੱਕ ਦਿਨ ਚ ਕਦੋਂ ਵੀ ਕੋਈ ਹਨੇਰੀ ਜਾਂ ਕੋਈ ਮੀਂਹ ਜ਼ਿਆਦਾ ਤੇਜ਼ ਆ ਗਿਆ, ਗਿਰ ਵੀ ਸਕਦੀ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਤੁਰੰਤ ਇਹਤੇ ਕਾਰਵਾਈ ਕੀਤੀ ਜਾਵੇ। ਜੇ ਡਿੱਗਣ ਵਾਲਾ ਏਰੀਆ ਹੈ ਜਾਂ ਇਹ ਡਿੱਗਣ ਵਾਲੀ ਇਮਾਰਤ ਹੈ, ਉਹਨੂੰ ਡਿਗਾ ਕੇ ਲੋਕਾਂ ਨੂੰ ਸੇਫ ਕੀਤਾ ਜਾਵੇ, ਨਹੀਂ ਕੱਲ੍ਹ ਨੂੰ ਕੋਈ ਮਿਸ ਹੈਪਨਿੰਗ ਨਾ ਹੋਵੇ।